ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਮੈਨੂੰ ਤੁਸੀਂ ਹੋਰ ਜਗ੍ਹਾ ਬੈਠੇ ਦੇਖ ਰਹੇ ਹੋ, ਹੋਰ ਕਮਰੇ ਦੇ ਵਿੱਚ ਬੈਠੇ ਦੇਖ ਰਹੇ ਹੋ। ਪਤਾ ਨਹੀਂ ਪੱਖੇ ਦੀ ਕਿੰਨੀ ਕੁ ਆਵਾਜ਼ ਆ ਰਹੀ ਹੈ ਤੁਹਾਨੂੰ। ਲਓ ਜੀ, ਪੱਖਾ ਮੈਂ ਥੋੜਾ ਘੱਟ ਕਰਤਾ। ਤੇ ਮਾਈਕ ਮੈਨੂੰ ਆਦੇਸ਼ ਨੇ ਭੇਜੇ ਸੀ, ਉਹ ਮੈਂ ਹਜੇ ਚਲਾਏ ਨਹੀਂ ਹੈਗੇ। ਮੇਰੇ ਤੋਂ ਨਾ ਐ ਲਾ ਲਓ ਵੀ ਮਰਨ ਦੀ ਵੇਲ ਵੀ ਨਹੀਂ ਹੁੰਦੀ ਹੈਗੀ, ਇੰਨਾ ਬੁਰਾ ਹਾਲ ਆ। ਮੈਨੂੰ ਰੋਜ਼ ਪੁੱਛੂਗਾ, ਮੰਮਾ ਤੁਸੀਂ ਮਾਈਕ ਚਲਾਏ ਕਿ ਨਹੀਂ ਚਲਾਏ? ਮੈਂ ਕਹਿੰਦੀ ਨਾ ਪੁੱਤ, ਚਲਾਏ ਨਹੀਂ ਹੈਗੇ, ਬਸ ਕੱਲ੍ਹ ਨੂੰ ਚਲਾਊਂ, ਪਰਸੋਂ ਚਲਾਊਂ, ਐਂ ਕਰੀ ਜਾਂਦੀ ਹਾਂ। ਤੇ ਲਓ ਜੀ, ਕੋਈ ਨਾ ਕੋਈ ਕੰਮ ਫੇਰ ਨਿਕਲ ਆਉਂਦਾ। ਛੁੱਟੀ ਵਾਲੇ ਦਿਨ ਫੇਰ ਕੋਈ ਨਾ ਕੋਈ ਨਿਕਲ ਆਉਂਦਾ। ਕੋਈ ਇਹੋ ਜਿਹਾ ਦਿਨ ਨਹੀਂ ਹੁੰਦਾ ਵੀ ਜਿੱਦੇ ਅੱਜ ਪੂਰਾ ਦਿਨ ਮੈਂ ਘਰ ਬੈਠੀ ਹਾਂ ਔਰ ਅੱਜ ਵਿਹਲੀ ਹਾਂ, ਮੈਂ ਰਿਲੈਕਸ ਕਰਦੀ ਹਾਂ। ਚੱਲਦਾ ਹੀ ਰਹਿੰਦਾ। ਚਲੋ ਇਹ ਤਾਂ ਰੋਜ਼ ਦੀ ਗੱਲ ਹੈ ਨਾ। ਤੇ ਮੈਨੂੰ ਨਾ ਇੱਕ ਭੈਣ ਦਾ ਫੋਨ ਆਇਆ ਸੀਗਾ ਇੱਕ ਦਿਨ, ਪਤਾ ਨਹੀਂ ਕਿਹੜੇ ਭੈਣ ਨੇ ਮੈਨੂੰ ਪੁੱਛਿਆ ਸੀ, ਮੈਂ ਭੁੱਲ ਜਾਂਦੀ ਹਾਂ ਇੱਕ ਤਾਂ, ਫੋਨ ਤਾਂ ਕਈ ਭੈਣਾਂ ਦੇ ਆਉਂਦੇ ਰਹਿੰਦੇ ਤਾਂ ਯਾਦ ਨਹੀਂ ਰਹਿੰਦਾ। ਕਹਿੰਦੇ ਵੀ ਮੈਂ ਨਾ ਤੁਹਾਡੇ ਹਸਬੈਂਡ ਦੀ ਪੱਗ ਦੇਖੀ ਸੀ ਪਈ, ਵੀ ਉਹ ਉਹਨਾਂ ਦੀ ਕਿਹੜੀ ਪੱਗ ਹੈ ਬੰਨੀ ਹੋਈ, ਵੀ ਆ ਲਾਸਟ ਤੇ ਬੰਨੀ ਸੀ। ਐਕਚੁਅਲੀ ਨਾ ਜੀ, ਹਾਂ ਕੀ ਦੱਸਾਂ ਕੀ ਨਾ ਦੱਸਾਂ, ਉਹ ਬੜੀ ਸੋਹਣੀ ਪੱਗ ਬੰਨ੍ਹਦੇ ਸੀ, ਸ਼ੌਕ ਨਾਲ, ਬੜੇ ਪਿਆਰ ਨਾਲ ਤੇ ਸ਼ੌਕ ਨਾਲ ਪੱਗ ਬੰਨ੍ਹਦੇ ਸੀ। ਜਦੋਂ ਤਿਆਰ ਹੋਣਾ ਨਾ ਸਵੇਰੇ, ਕਿੰਨੀਆਂ ਸਾਰੀਆਂ ਪੱਗਾਂ ਕੱਢ ਲਿਆਉਂਦੇ ਸੀ ਤੇ ਆ ਰੱਖ ਲੈਣੀਆਂ ਬੈੱਡ ਤੇ, ਦੇਖ ਇਹ ਕਿਹੜੇ ਕਿਹੜੀ ਮੈਚ ਕਰਦੀ ਹੈ, ਕਿਹੜੀ ਬੰਨ੍ਹ ਕੇ ਜਾਵਾਂ। ਜੇ ਮੈਂ ਕਹਿ ਦੇਣਾ ਨਾ ਵੀ ਇਸ ਮੈਨੂੰ ਤਾਂ ਸਾਰੀਆਂ ਇੱਕੋ ਜਿਹੀਆਂ ਲੱਗਦੀਆਂ ਨੇ, ਉਹ ਥੋੜ੍ਹੇ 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 ਫਰਕ ਦੇ ਨਾਲ ਕਿੰਨੀਆਂ ਸਾਰੀਆਂ ਪੱਗਾਂ ਲੈ ਆਉਂਦੇ ਸੀ। ਕਹਿੰਦੇ ਸੀ ਨਹੀਂ ਫਰਕ ਹੈਗਾ, ਤੈਨੂੰ ਇਹੀ ਲੱਗਦਾ ਹੈ ਨਾ, ਚੱਲ ਦੇਖ ਇਹਦੇ ਨਾਲ ਕਿਹੜੀ ਚੱਲਦੀ ਆ, ਆਹ ਸ਼ਰਟ ਤਾਂ ਦੇਖ, ਐਂ ਕਰੀ ਜਾਣਾ। ਚੱਲ ਮੈਂ ਕਹਿ ਦਿੰਦੀ ਆਹ ਚੱਲਦੀ ਆ ਹੈ ਨਾ, ਜਿਹੜੀ ਮੈਂ ਦੱਸ ਦੇਣਾ। ਫਿਰ ਉਹਨਾਂ ਨੇ ਕਹਿਣਾ ਆਹ ਨਹੀਂ ਵੱਧ ਚੱਲਦੀ। ਮੈਂ ਕਹਿੰਦੀ, ਫਿਰ ਮੈਂ ਥੋੜ੍ਹਾ ਜਿਹਾ ਐਂ ਜਿਹੀ ਦੇਖ ਲੈਂਦੀ ਵੀ ਇਹਨਾਂ ਦਾ ਮੂਡ ਕਿਹੜੀ 'ਤੇ ਹੈ। ਮੈਂ ਕਹਿੰਦੀ ਹਾਂ ਇਹ ਜ਼ਿਆਦਾ ਚੱਲਦੀ ਹੈ ਨਾ। ਸੋ ਬੜੇ ਸ਼ੌਕ ਨਾਲ ਕੱਪੜੇ ਪਾਉਣੇ, ਬੜੇ ਸ਼ੌਕ ਨਾਲ ਪੱਗਾਂ ਬੰਨ੍ਹਣੀਆਂ। ਪੱਗ ਬੰਨੇ ਬਿਨਾਂ ਬਾਹਰ ਨਹੀਂ ਸੀ ਜਾਂਦੇ ਹੁੰਦੇ ਗੇਟ ਤੋਂ। ਜੇ ਗਲੀ 'ਚ ਵੀ ਜਾਣਾ ਤਾਂ ਉਹਨਾਂ ਨੂੰ ਪੂਰੇ ਤਿਆਰ ਹੋਣਾ ਸੀਗਾ ਵੀ ਮੈਂ ਤਿਆਰ ਹੋ ਕੇ ਜਾਊਂਗਾ, ਇੱਦਾਂ ਨਹੀਂ ਜਾਂਦਾ। ਪਰ ਜਦੋਂ ਇੱਥੇ ਆਏ ਸੀਗੇ ਤੇ ਇੱਕ ਦਿਨ ਵੀ ਤਿਆਰ ਹੋਣ ਦਾ ਮੌਕਾ ਨਹੀਂ ਮਿਲਿਆ ਸੀਗਾ, ਆਉਂਦੇ ਹੀ ਮੰਜਾ ਮੱਲ ਲਿਆ ਸੀਗਾ। ਤੇ ਪੱਗ ਤਾਂ ਕਦੀ ਬੰਨ੍ਹ ਕੇ ਮੈਨੂੰ ਲੱਗਦਾ ਦੇਖੀ ਨਹੀਂ ਸੀ ਜਦੋਂ ਇੱਥੇ ਆਏ ਸੀਗੇ। ਸੋ ਇੱਕ ਦਿਨ ਪੱਗ ਬੰਨ੍ਹਣ ਦਾ ਮੌਕਾ ਮਿਲਿਆ, ਦੇਸ਼ ਦੇ ਚਾਚਾ ਜੀ ਦੀ ਬੇਟੀ ਦੀ ਮੈਰਿਜ ਸੀਗੀ, ਜਾਣੀ ਇਹਨਾਂ ਦੀ ਭਤੀਜੀ ਦੀ ਮੈਰਿਜ ਸੀਗੀ। ਤੇ ਔਖੇ ਤਾਂ ਸੀਗੇ ਉਹ ਉਦੋਂ ਵੀ, ਇਹ ਅਕਤੂਬਰ ਦੀ ਗੱਲ ਹੈ ਮੇਰਾ ਖਿਆਲ ਹੈ, ਅਠਾਈ ਅਕਤੂਬਰ ਦਾ ਵਿਆਹ ਸੀਗਾ। ਤੇ ਉਹਦਾ ਫੋਨ ਆ ਗਿਆ ਵੀ ਮਾਸੀ ਚਾਚਾ ਜੀ ਨੂੰ ਲੈ ਕੇ ਆਇਓ ਤੁਸੀਂ। ਪਰ ਉਸ ਟਾਈਮ ਮੈਂ ਥੋੜ੍ਹੇ ਔਖੇ ਸੀਗੇ, ਇਹਨਾਂ ਨੂੰ ਔਖਾ ਲੱਗਦਾ ਸੀਗਾ। ਤੇ ਉਹ ਕਹਿੰਦੀ ਚੱਲ ਭਾਵੇਂ ਤੁਸੀਂ ਦੋ ਘੰਟੇ ਹੀ ਆ ਜਾਇਓ, ਪੈਲਸ 'ਚ ਆ ਜਾਇਓ, ਜਿੱਥੇ ਚਾਚਾ ਜੀ ਬੈਠਣਗੇ ਮੈਂ ਉੱਥੇ ਹੀ ਆ ਜਾਊਂਗੀ।
ਤੇ ਉਹ ਪੈਲਸ ਆਪਣੇ ਨੇੜੇ ਹੀ ਸੀਗਾ, ਇੱਥੇ ਫਰੀਦਕੋਟ ਹੀ ਸੀ ਵਿਆਹ। ਚਲੋ ਮੈਂ ਇਹਨਾਂ ਨੂੰ ਕਿਹਾ ਵੀ ਚਲੋ ਤਿਆਰ ਹੋ ਜਾਓ। ਮੈਨੂੰ ਕਹਿੰਦੇ ਤੂੰ ਐਂ ਕਰ, ਤੂੰ ਜਾਣਾ ਤਾਂ ਪਹਿਲਾਂ ਚਲੀ ਜਾ, ਪੰਮੀ ਭੈਣ ਜੀ ਹੁਣੀ ਜਾ ਰਹੇ ਸੀ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਜਾਂਦੀ ਜਾਂਦੀ ਪਹਿਲਾਂ, ਮੈਂ ਤੁਹਾਡੇ ਨਾਲ ਹੀ ਚੱਲੂੰਗੀ, ਕੋਈ ਨਾ ਤੁਸੀਂ ਤਿਆਰ ਹੋ ਜਾਓ। ਚਲੋ ਜੀ, ਇਹ ਤਿਆਰ ਹੋਏ, ਪੱਗ ਬੜੀ ਔਖੀ ਬੰਨੀ, ਕਾਫੀ ਟਾਈਮ ਲਾ ਕੇ ਪੱਗ ਬੰਨੀ, ਕੁਰਸੀ ਤੇ ਬਹਿ ਕੇ ਪੱਗ ਬੰਨੀ, ਕਿਉਂਕਿ ਵੀਕ ਹੋ ਗਏ ਸੀਗੇ ਤੇ ਬਾਹਾਂ ਥੱਕ ਜਾਂਦੀਆਂ ਸੀ। ਤੇ ਪਰ ਪੱਗ ਬਹੁਤ ਸੋਹਣੀ ਬੰਨੀ, ਜਿਵੇਂ ਬੰਨ੍ਹਦੇ ਹੀ ਹੁੰਦੇ ਸੀਗੇ। ਤੇ ਮੈਂ ਉਹਨਾਂ ਦੀ ਪਿੱਕ ਲਾਉਂਗੀ ਇੱਕ, ਜੇ ਮੈਨੂੰ ਮਿਲ ਗਈ ਤਾਂ ਸਾਈਡ ਤੇ ਮੈਂ ਇੱਕ ਪਿੱਕ ਲਾਉਂਗੀ। ਅਸੀਂ ਵਿਆਹ ਵਾਲੇ ਦਿਨ ਇੱਕ ਘੰਟੇ ਲਈ ਗਏ ਸੀ, ਬਹੁਤ ਜ਼ਿਆਦਾ ਕਮਜ਼ੋਰ ਹੋਏ ਪਏ ਸੀ, ਦਾੜ੍ਹੀ ਚਿੱਟੀ ਹੋਈ ਪਈ ਸੀ, ਮਾਸਕ ਲਾ ਕੇ ਰੱਖਦੇ ਸੀਗੇ ਜ਼ਿਆਦਾ। ਜਦੋਂ ਬਾਹਰ ਜਾਂਦੇ ਸੀ ਡਾਕਟਰ ਨੇ ਕਿਹਾ ਸੀ ਮਾਸਕ ਲਾ ਕੇ ਜਾਣਾ। ਅੱਖਾਂ ਐਨ ਵਿੱਚ ਧਸੀਆਂ ਪਈਆਂ ਸੀ, ਬਹੁਤ ਪਤਲੇ ਹੋਏ ਪਏ ਸੀ। ਤੇ ਫਿਰ ਅਸੀਂ ਘੰਟੇ ਕੁ ਲਈ ਗਏ ਸੀ, ਉਦੋਂ ਫਿਰ ਇਹਨਾਂ ਨੇ ਉਹ ਪੱਗ ਬੰਨੀ ਸੀਗੀ। ਉਹ ਪੱਗ ਉਹਨਾਂ ਨੇ ਆ ਕੇ ਕਿਤੇ ਉੱਦਾਂ ਹੀ ਰੱਖਤੀ ਲਾਹ ਕੇ। ਤੇ ਜਿਵੇਂ ਜੈਂਟਸ ਸਾਰੇ ਇੱਦਾਂ ਹੀ ਕਰਦੇ ਨੇ ਹਨਾ, ਪੱਗ ਲਾਹ ਕੇ ਰੱਖ ਦਿੰਦੇ ਨੇ, ਸੋ ਉਹਨਾਂ ਨੇ ਪੱਗ ਉੱਦਾਂ ਹੀ ਲਾਹ ਕੇ ਰੱਖਤੀ। ਉਹਦੇ ਵਿੱਚ ਨਾ ਪਹਿਲਾਂ ਉਹ ਪਰਨਾ ਬੰਨ੍ਹਦੇ ਹੁੰਦੇ ਸੀ ਵਾਈਟ, ਫਿਰ ਉੱਪਰ ਦੀ ਪੱਗ ਬੰਨ੍ਹਦੇ ਸੀਗੇ। ਪਹਿਲਾਂ ਫਿਫਟੀ ਬੰਨ੍ਹੀ, ਫਿਰ ਛੋਟਾ ਪਰਨਾ ਬੰਨ੍ਹਣਾ, ਫਿਰ ਉੱਪਰ ਪੱਗ ਬੰਨ੍ਹਦੇ ਸੀ। ਉਹ ਕਹਿੰਦੇ ਸੀਗੇ ਕਿ ਪੱਗ ਹੈ ਜਿਹੜੀ ਉਹ ਵਾਲਾਂ ਨੂੰ ਤੇਲ ਤੂਲ ਲੱਗਿਆ ਹੁੰਦਾ ਵੀ ਪੱਗ ਗੰਦੀ ਹੋ ਜਾਂਦੀ ਹੈ, ਤੇ ਜੇ ਆਪਾਂ ਵਾਰ-ਵਾਰ ਧੋਣੇ ਆ ਤਾਂ ਫਿਰ ਉਹਨਾਂ ਦੇ ਰੰਗ ਖਰਾਬ ਹੁੰਦੇ ਆ, ਇਸ ਕਰਕੇ ਉਹ ਪਰਨਾ ਬੰਨ੍ਹ ਕੇ ਰੱਖਦੇ ਸੀਗੇ। ਇਹਨਾਂ ਚੀਜ਼ਾਂ ਦਾ ਖਿਆਲ ਬਹੁਤ ਜ਼ਿਆਦਾ ਰੱਖਦੇ ਸੀ ਉਹ, ਬਾਹਲੇ ਜ਼ਿਆਦਾ ਸਿਆਣੇ ਸੀ ਜੀ, ਬਾਹਲੇ ਜ਼ਿਆਦਾ ਸਿਆਣੇ, ਸੁਲਝੇ ਹੋਏ। ਤੇ ਬਸ ਉਹ ਪੱਗ ਉਹਨਾਂ ਨੇ ਉਸੇ ਤਰ੍ਹਾਂ ਹੀ ਰੱਖਤੀ। ਸਾਨੂੰ ਕਿਹੜੀ ਸੁਰਤ ਸੀਗੀ ਵੀ ਉਹ ਪੱਗ ਕਿੱਥੇ ਪਈ ਹੈ, ਕਿਉਂਕਿ ਅਸੀਂ ਤਾਂ ਇਹਨਾਂ 'ਚ ਹੀ ਉਲਝੇ ਰਹਿੰਦੇ ਸੀ। ਇਹ ਵਿਚਾਰੇ ਆਪਦੇ ਆਪ ਨਾਲ ਘੋਲ ਕਰੀ ਜਾਂਦੇ ਸੀ, ਅਸੀਂ ਇਹਨਾਂ ਨਾਲ ਲੱਗੇ ਰਹਿੰਦੇ ਸੀ, ਇਹਨਾਂ ਦੇ ਆਲੇ ਦੁਆਲੇ ਤੁਰੇ ਫਿਰਦੇ ਰਹਿਣਾ। ਤੇ ਇਹਨਾਂ ਦੇ ਜਾਣ ਤੋਂ ਬਾਅਦ ਉਹ ਪੱਗ, ਆਦੇਸ਼ ਕਹਿੰਦਾ ਮੰਮਾ ਪਾਪਾ ਦੀ ਪੱਗ ਪਈ ਹੈ ਅਲਮਾਰੀ 'ਚ ਬੰਨੀ ਹੋਈ, ਉਵੇਂ ਹੀ ਪਈ ਰਹੀ ਬੰਨੀ, ਕਿਹਨੇ ਛੇੜਨੀ ਸੀ ਜੀ। ਫਿਰ ਨਾ ਕਾਫੀ ਦੇਰ ਬਾਅਦ ਇਹਨਾਂ ਦੇ ਜਾਣ ਤੋਂ ਮੈਨੂੰ ਲੱਗਦਾ ਛੇ ਸੱਤ ਮਹੀਨਿਆਂ ਬਾਅਦ ਆਪਾਂ ਮਿਸਤਰੀ ਲਾਏ ਸੀਗੇ ਥੋੜ੍ਹਾ ਬਹੁਤਾ ਕੰਮ ਕਰਾਉਣ ਵਾਲਾ। ਤੁਹਾਨੂੰ ਪਤਾ ਵੀ ਆਪਾਂ ਲਿਆ ਸੀਗਾ ਘਰ, ਇਸੇ ਤਰ੍ਹਾਂ ਹੀ ਖਰੀਦਿਆ ਸੀ, ਆਪ ਬਣਾਇਆ ਨਹੀਂ ਸੀ। ਜਦੋਂ ਤੁਸੀਂ ਇਸ ਤਰ੍ਹਾਂ ਘਰ ਖਰੀਦਦੇ ਆ ਨਾ, ਉਹਦੇ ਵਿੱਚ ਤੁਹਾਨੂੰ ਹੱਥ ਫੇਰਨਾ ਹੀ ਪੈਂਦਾ। ਤੇ ਆਪਦਾ ਤੁਸੀਂ ਆਪਦੇ ਹਿਸਾਬ ਨਾਲ ਬਣਾਇਆ ਹੁੰਦਾ, ਜੋ ਆਪਦੇ ਹਿਸਾਬ ਨਾਲ ਬਣਾਇਆ ਸੀ ਉਹ ਤਾਂ ਛੁੱਟ ਗਿਆ ਜੀ, ਬਾਹਲੇ ਸ਼ੌਕ ਨਾਲ ਬਣਾਇਆ ਸੀ। ਤੇ ਫਿਰ ਇੱਥੇ ਸਾਨੂੰ ਥੋੜ੍ਹਾ ਬਹੁਤਾ ਕਰਨਾ ਹੀ ਪੈਣਾ ਸੀ। ਚਲੋ ਜਿੰਨੇ ਕੁ ਬਿਨਾਂ ਨਹੀਂ ਸਰਦਾ ਸੀ ਓਨਾ ਕੁ ਅਸੀਂ ਕੀਤਾ। ਲੋਨ ਵਗੈਰਾ ਡਿਵੈਲਪ ਕਰਨਾ ਸੀ, ਇੱਧਰ ਗੇਟ ਕੱਢਣਾ ਸੀ, ਕਈ ਕੁਛ ਕਰਨਾ ਸੀਗਾ। ਸੋ ਮਿਸਤਰੀ ਲਾਇਆ ਉਦੋਂ ਜਦੋਂ ਲੱਕੜ ਵਾਲਾ, ਤੇ ਆਦੇਸ਼ ਨੇ ਲੱਕੜ ਵਾਲੇ ਮਿਸਤਰੀ ਤੋਂ ਨਾ ਇੱਕ ਸਟੈਂਡ ਜਿਹਾ ਬਣਵਾ ਲਿਆ ਔਰ ਇੱਕ ਸ਼ੀਸ਼ੇ ਦਾ ਉੱਪਰ ਕੈਬਿਨ ਜਿਹਾ ਬਣਾ ਲਿਆ ਉਹਦੇ 'ਚ, ਤੇ ਉਹਦੇ ਵਿੱਚ ਉਹਨੇ ਪੱਗ ਰੱਖਤੀ। ਤੇ ਮੈਂ ਮਿਸਤਰੀ ਨੂੰ ਪੁੱਛੀ ਜਾਵਾਂ ਵੀ ਇਹ ਕੀ ਬਣਦਾ ਬਾਈ ਜੀ, ਇਹ ਕੀ ਬਣਾ ਰਹੇ ਹੋ ਤੁਸੀਂ? ਉਹ ਕਹਿੰਦੇ ਜੀ ਮੈਨੂੰ ਤਾਂ ਆਦੇਸ਼ ਨੇ ਕਿਹਾ ਬਣਾਉਣ ਵਾਸਤੇ, ਪਤਾ ਨਹੀਂ ਕਹਿੰਦਾ ਉਹ ਕੀ ਬਣਾ ਰਿਹਾ, ਮੈਨੂੰ ਤਾਂ ਐਂ ਕਿਹਾ ਵੀ ਆਹ ਬਣਾ ਦੇ, ਡੱਬਾ ਜਿਹਾ ਬਣਾਉਣ ਲਈ ਕਿਹਾ ਉਹਨੇ ਮੈਨੂੰ, ਪਤਾ ਨਹੀਂ ਇਹ ਕਿਉਂ ਕਿਹਾ। ਮੈਂ ਉਹਨੂੰ ਪੁੱਛ ਫਿਰ ਅਗਲੇ ਦਿਨ ਪੁੱਛਿਆ ਵੀ ਕੀ ਬਣਾ ਰਹੇ ਹੋ ਬਾਈ ਜੀ ਤੁਸੀਂ? ਕਹਿੰਦਾ ਪਤਾ ਨਹੀਂ ਜੀ, ਮੈਨੂੰ ਤਾਂ ਆਦੇਸ਼ ਕਹਿੰਦਾ ਵੀ ਐਂ ਬਣਾ ਦਿਓ, ਮੈਂ ਤਾਂ ਉਵੇਂ ਬਣਾਉਣ ਲੱਗ ਗਿਆ, ਇਹਨੇ ਮੈਨੂੰ ਦੱਸਤਾ।
ਚਲੋ ਜੀ, ਮੈਂ ਵੀ ਮੈਂ ਕਿਹਾ ਚਲੋ ਦੇਖਦੀ ਹਾਂ ਕੀ ਬਣਦਾ। ਤੇ ਤੀਜੇ ਕੁ ਦਿਨ ਮੈਂ ਅੰਦਰ ਬੈਠੀ ਤੇ ਮੈਨੂੰ ਕਹਿੰਦਾ, ਮੰਮਾ ਬਾਹਰ ਆਇਓ। ਤੇ ਬਾਹਰ ਲਿਜਾ ਕੇ ਤੇ ਮੈਨੂੰ ਜਦੋਂ ਦਿਖਾਇਆ ਉਹਨੇ ਆਪਦੇ ਪਾਪਾ ਦੀ ਪੱਗ ਉਹਦੇ ਵਿੱਚ ਰੱਖੀ, ਵੀ ਮੈਥੋਂ ਨਾ ਦੇਖੀ ਨਹੀਂ ਜਾਂਦੀ ਸੀਗੀ। ਮੈਂ ਆਦੇਸ਼ ਨੂੰ ਹੀ ਚੁੰਬੜ ਕੇ ਉਹਦੀ ਗਲ ਲੱਗ ਕੇ ਮੈਂ ਇੰਨਾ ਰੋਈ ਵੀ ਇਹ ਪੱਗ ਹੁਣ ਸ਼ੀਸ਼ੇ ਜੋਗੀ ਰਹਿ ਗਈ, ਜਿਹੜੀ ਤੇਰੇ ਪਾਪਾ ਸਿਰ 'ਤੇ ਸਜਾਉਂਦੇ ਸੀ, ਇੰਨੇ ਸ਼ੌਕ ਨਾਲ ਸਜਾਉਂਦੇ ਸੀ, ਵੀ ਹੁਣ ਇਹ ਸ਼ੀਸ਼ੇ ਜੋਗੀ ਹੋ ਕੇ ਰਹਿ ਗਈ ਹੈ, ਹੈ ਨਾ। ਚਲੋ ਹੌਲੀ ਹੌਲੀ ਜੀ ਆਪਦੇ ਆਪ ਨੂੰ ਸੰਭਾਲਿਆ, ਕੰਟਰੋਲ ਕੀਤਾ। ਹੁਣ ਉਹ ਪੱਗ ਹੈ ਜਿਹੜੀ, ਉਹ ਮੈਨੂੰ ਹੁਣ ਪੱਗ ਨਹੀਂ ਲੱਗਦੀ, ਉਹ ਸਾਨੂੰ ਆਪਦੇ ਸਿਰ ਦਾ ਤਾਜ ਲੱਗਦਾ ਹੈ ਵੀ ਇਹ ਸਾਡੇ ਸਿਰ ਦਾ ਤਾਜ ਹੈ ਔਰ ਸਾਡੇ ਨਾਲ ਹਮੇਸ਼ਾ ਹੈਗਾ ਅਤੇ ਇਹ ਤਾਜ ਨੂੰ ਅਸੀਂ ਸੰਭਾਲ ਕੇ ਰੱਖਣਾ, ਇਹਦੀ ਆਨ ਬਾਨ ਸ਼ਾਨ ਨੂੰ ਅਸੀਂ ਬਚਾ ਕੇ ਰੱਖਣਾ, ਬਣਾ ਕੇ ਰੱਖਣਾ। ਆਪਦੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਇਸ ਤਾਜ ਦੀ, ਇਸ ਪੱਗ ਦੀ ਆਨ ਬਾਨ ਸ਼ਾਨ ਜਿਉਂਦੇ ਜੀ ਤੱਕ ਅਸੀਂ ਬਣਾ ਕੇ ਰੱਖੀਏ। ਸੋ ਪਰਮਾਤਮਾ ਹਿੰਮਤ ਦੇਵੇ ਅਤੇ ਲਾਈਫ ਹੈ ਜਿਹੜੀ ਇਸ ਤਰ੍ਹਾਂ ਹੌਸਲੇ ਨਾਲ, ਹਿੰਮਤ ਨਾਲ ਅਸੀਂ ਕੱਢਦੇ ਜਾਈਏ। ਦਿਖਾਉਂਗੀ ਮੈਂ ਤੁਹਾਨੂੰ ਉਹ ਪੱਗ ਸ਼ੀਸ਼ੇ ਜਿਹੜੀ, ਸ਼ਾਇਦ ਭੈਣਾਂ ਨੇ ਕਦੇ ਦੇਖੀ ਹੋਵੇ, ਵੀਡੀਓ ਵਗੈਰਾ ਬਣਾਉਂਦੇ ਇਸ ਤਰ੍ਹਾਂ ਵਿੱਚ ਆ ਜਾਂਦੀ ਹੈ। ਅਤੇ ਫਿਰ ਮੈਂ ਕੀ ਕੀਤਾ ਜੀ, ਜਿਹੜੀਆਂ ਚੀਜ਼ਾਂ ਦੇ ਉਹ ਸ਼ੌਕੀਨ ਸੀਗੇ, ਜਿਵੇਂ ਉਹਨਾਂ ਦੇ ਪੱਗ ਪਿੰਨ, ਉਹ ਚੀਜ਼ਾਂ ਗਵਾਉਂਦੇ ਨਹੀਂ ਸੀ ਛੇਤੀ। ਜੇ ਉਹਨਾਂ ਦਾ ਪੱਗ ਪਿੰਨ ਤੱਕ ਵੀ ਡਿੱਗ ਪੈਂਦਾ ਸੀ ਨਾ, ਉਹ ਵੀ ਉਹ ਲੱਭ ਕੇ ਛੱਡਦੇ ਸੀਗੇ। ਬਹੁਤ ਕਦਰ ਕਰਦੇ ਸੀ ਚੀਜ਼ਾਂ ਦੇ, ਬੜੇ ਹੀ ਕਦਰਦਾਨ ਸੀਗੇ। ਐ ਨਹੀਂ ਹੈ ਵੀ ਵੇਸਟ ਕਰਦੇ ਰਹਿੰਦੇ ਸੀ ਚੀਜ਼ਾਂ, ਨਾ, ਕਈ ਕਈ ਸਾਲਾਂ ਤੱਕ ਉਹ ਪੱਗ ਪਿੰਨ ਚੱਲਦੇ ਰਹਿੰਦੇ ਸੀ ਉਹਨਾਂ ਦੇ। ਅਤੇ ਕਹਿ ਦਿੰਦੇ ਸੀ ਛੋਟੀ ਛੋਟੀ ਚੀਜ਼ ਦੀ ਕੀਮਤ ਪਤਾ ਕਿੰਨੀ ਹੁੰਦੀ ਹੈ, ਐ ਥੋੜ੍ਹੀ ਹੈ ਵੀ ਐਂ ਸਿੱਟ ਦਿਓ ਚੀਜ਼, ਹੈ ਨਾ। ਅਤੇ ਪੱਗ ਉਹਨਾਂ ਦੇ ਰੱਖੀ ਹੋਈ, ਫਿਰ ਮੈਂ ਉਹਦੇ ਵਿੱਚ ਉਹਨਾਂ ਦਾ ਇੱਕ ਦਾੜ੍ਹੀ ਵਾਲਾ ਬਰੱਸ਼ ਰੱਖਿਆ, ਉਹਨਾਂ ਦੇ ਪੱਗ ਪਿੰਨ ਰੱਖੇ ਜਿਹੜੇ ਉਹ ਜਾਨ ਤੋਂ ਵੀ ਵੱਧ ਰੱਖਦੇ ਸੀ, ਉਹਨਾਂ ਦਾ ਬਰੱਸ਼ ਰੱਖਿਆ ਵਿੱਚ, ਉਹਨਾਂ ਦਾ ਬਾਜ ਰੱਖਿਆ ਪੱਗ ਠੀਕ ਕਰਨ ਵਾਲਾ, ਟੰਗ ਕਲੀਨਰ ਰੱਖਿਆ, ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਸਾਰੀਆਂ ਚੀਜ਼ਾਂ ਫਿਰ ਮੈਂ ਇਹਦੇ ਵਿੱਚ ਰੱਖਤੀਆਂ ਸਜਾ ਕੇ। ਸੋ ਪਈਆਂ ਨੇ ਜੀ ਉੱਦਾਂ ਹੀ, ਬਸ ਉਹਨਾਂ ਦੀਆਂ ਯਾਦਾਂ ਨੂੰ ਸੰਭਾਲਿਆ ਹੋਇਆ ਅਸੀਂ। ਅਤੇ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ, ਕੈਮਰਾ ਉੱਧਰ ਕਰਦੀ ਹਾਂ, ਤੁਸੀਂ ਦੇਖ ਲਓ ਉਹਨਾਂ ਨੂੰ। ਉਹ ਵਾਲੀ ਪੱਗ ਹੈ ਜੀ ਉਹਨਾਂ ਦੀ, ਬਹੁਤ ਪਿਆਰੀ ਜੀ ਪੱਗ ਬੰਨ੍ਹਦੇ ਸੀਗੇ, ਬੰਨ੍ਹੀ ਹੋਈ ਤਾਂ ਤੁਸੀਂ ਦੇਖ ਹੀ ਰਹੇ ਹੋ ਉਹਨਾਂ ਦੇ, ਹੈ ਨਾ। ਬੜੇ ਸ਼ੌਕ ਨਾਲ ਪੱਗ ਬੰਨ੍ਹਣੀ, ਬੜੇ ਪਿਆਰ ਦੇ ਨਾਲ। ਹਾਂ ਲਓ, ਇਹ ਹੈ ਉਹਨਾਂ ਦੀ ਪੱਗ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਆਹ ਦੇਖੋ, ਇਹਦੇ ਵਿੱਚ ਪਰਨਾ ਵੀ ਉਵੇਂ ਹੀ ਪਿਆ, ਉਸੇ ਤਰ੍ਹਾਂ ਹੀ ਇਹਦੇ ਵਿੱਚ ਪਰਨਾ ਹੈ। ਅਤੇ ਫਿਫਟੀ ਉੱਦਾਂ ਹੀ ਹੈਗੀ ਆ ਇਹਦੇ ਵਿੱਚ, ਕਾਲੇ ਰੰਗ ਦੀ ਤੁਹਾਨੂੰ ਫਿਫਟੀ ਦਿਖਦੀ ਹੋਣੀ ਹੈ ਵਿੱਚ ਪਈ। ਉਹਨਾਂ ਦੇ ਦਾੜ੍ਹੀ ਵਾਲਾ ਬਰੱਸ਼ ਆ, ਛੋਟੀ ਜਿਹੀ ਵਿੱਚ ਕੈਂਚੀ ਉਹਨਾਂ ਦੀ, ਆ ਬਾਜ ਪਿਆ, ਇਹ ਉਹਨਾਂ ਦੇ ਪੱਗ ਪਿੰਨ ਪਏ ਨੇ। ਜਿਹੜਾ ਉਹ ਬਰੱਸ਼ ਯੂਜ਼ ਕਰਦੇ ਸੀਗੇ ਉਹਨਾਂ ਦਾ, ਉਹ ਬਰੱਸ਼ ਨੀਚੇ ਕਰਕੇ ਦਿਖਾਉਣੀ ਆ। ਲਓ ਜੀ, ਜੋ ਬਰੱਸ਼ ਉਹਨਾਂ ਨੇ ਯੂਜ਼ ਕੀਤਾ ਸੀਗਾ ਐਂਡ 'ਤੇ ਉਹ ਪਿਆ, ਉਹਨਾਂ ਦਾ ਟੰਗ ਕਲੀਨਰ ਪਿਆ, ਇਹ ਉਹਨਾਂ ਦੇ ਸੂਈ ਪੱਗ ਪਿੰਨ ਪਏ ਨੇ, ਪੱਗ ਪਈ ਹੈ, ਇਹ ਬਾਜ ਪਿਆ ਜਿਹਦੇ ਨਾਲ ਉਹ ਪੱਗ ਦੇ ਵਾਲ ਠੀਕ ਕਰਦੇ ਸੀ, ਤੇ ਉਹਨਾਂ ਦੀ ਕੈਂਚੀ ਪਈ ਹੈ ਛੋਟੀ ਜਿਹੀ, ਦਾੜ੍ਹੀ ਦੂੜੀ ਕੱਟ ਲੈਣੀ ਹੈ ਨਾ। ਅਤੇ ਇਹ ਉਹਨਾਂ ਦੇ ਦਾੜ੍ਹੀ ਵਾਲੇ ਦੋ ਬਰੱਸ਼ ਪਏ ਨੇ, ਹਾਂ ਉੱਪਰ ਨੀਚੇ ਦੋ ਬਰੱਸ਼ ਪਏ ਨੇ। ਸੋ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਜੀ ਜਿਹੜੀਆਂ ਮੈਂ ਇਸ ਤਰ੍ਹਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਔਰ ਰੱਖੂੰਗੀ ਜੀ ਸੰਭਾਲ ਕੇ ਜਿੰਨਾ ਚਿਰ ਜੀਊਂਗੀ, ਵਾਅਦਾ ਹੈ ਆਪਣਾ ਆਦੇਸ਼ ਦੇ ਪਾਪਾ ਨਾਲ। ਸੋ ਇਹ ਸੀ ਜੀ ਉਹਨਾਂ ਦੀ ਪੱਗ ਦੀ ਸਟੋਰੀ ਕਿ ਇਹ ਪੱਗ ਇੱਥੇ ਕਿਉਂ ਰੱਖੀ ਹੈ। ਇਹ ਉਹਨਾਂ ਦੀ ਲਾਸਟ ਆਪਦੇ ਹੱਥਾਂ ਨਾਲ ਬੜੇ ਸ਼ੌਕ ਨਾਲ ਬੰਨ੍ਹੀ ਹੋਈ ਪੱਗ ਹੈ ਤੇ ਰੱਖਾਂਗੇ ਜੀ ਸੰਭਾਲ ਕੇ ਇਹਨੂੰ ਇਸ ਤਰ੍ਹਾਂ ਹੀ। ਯਾਦਾਂ ਹੀ ਨੇ ਜੀ ਬਸ, ਕੱਪੜੇ ਪਏ ਨੇ, ਪੱਗਾਂ ਪਈਆਂ ਨੇ। ਮੈਂ ਨਾ ਇੱਕ ਗੱਲ ਸੁਣੀ ਕਿ ਜਿਹੜੇ ਕੱਪੜੇ ਨੇ ਨਾ, ਜਿਹੜਾ ਬੰਦਾ ਚਲਿਆ ਗਿਆ ਵੀ ਉਹਦੇ ਕੱਪੜੇ ਰੱਖਣੇ ਨਹੀਂ ਚਾਹੀਦੇ ਘਰੇ। ਤੇ ਪਰ ਮੈਂ ਨਾ ਫਿਰ ਇੱਕ ਗੱਲ ਹੋਰ ਸੋਚਦੀ ਹੁੰਦੀ ਹਾਂ ਵੀ ਜਿਹੜਾ ਬੰਦਾ ਚਲਿਆ ਗਿਆ, ਉਹਨੇ ਤਾਂ ਬੜੀਆਂ ਚੀਜ਼ਾਂ ਬਣਾਈਆਂ, ਉਹਨੇ ਤਾਂ ਘਰ ਵੀ ਬਣਾਇਆ, ਉਹਨੇ ਜ਼ਮੀਨ ਵੀ ਬਣਾਈ, ਉਹਨੇ ਪੈਸਾ ਵੀ ਬਣਾਇਆ, ਉਹਨੇ ਸਭ ਕੁਝ ਬਣਾਇਆ। ਤੇ ਜੇ ਫਿਰ ਆਪਾਂ ਉਹਦੀ ਬਣਾ ਉਹਦੇ ਕੱਪੜੇ ਨਹੀਂ ਰੱਖਣੇ ਤੇ ਉਹਦੀਆਂ ਚੀਜ਼ਾਂ ਵੀ ਕਿਉਂ ਰੱਖਣੀਆਂ ਨੇ? ਫਿਰ ਤਾਂ ਉਹ ਵੀ ਦਾਨ ਕਰ ਦਿਓ। ਇਹ ਸਭ ਵਹਿਮ ਨੇ ਜੀ, ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਸਗੋਂ ਉਹਨਾਂ ਦੀਆਂ ਯਾਦਾਂ ਨੇ, ਇਹਨਾਂ ਨਾਲ ਸਾਨੂੰ ਬਹੁਤ ਜ਼ਿਆਦਾ ਸੈਟਿਸਫੈਕਸ਼ਨ ਮਿਲਦੀ ਹੈ ਇਹਨਾਂ ਨੂੰ ਦੇਖ ਕੇ, ਇਹਨਾਂ ਨੂੰ ਹੱਥ ਲਾ ਕੇ। ਮੈਨੂੰ ਉਹਨਾਂ ਦੇ ਕੱਪੜਿਆਂ 'ਚ ਉਹਨਾਂ ਦੀ ਖੁਸ਼ਬੂ ਆਉਂਦੀ ਹੈ। ਜਦੋਂ ਕਦੇ ਮੈਂ ਉਹਨਾਂ ਦੀ ਅਲਮਾਰੀ ਖੋਲ੍ਹਦੀ ਹਾਂ ਨਾ, ਮੈਨੂੰ ਉਹਨਾਂ ਦੇ ਕੱਪੜਿਆਂ 'ਚੋਂ ਉਹਨਾਂ ਦੀ ਖੁਸ਼ਬੂ ਆਉਂਦੀ ਹੈ। ਹਰ ਇਨਸਾਨ ਦੀ ਆਪਣੀ ਇੱਕ ਖੁਸ਼ਬੂ ਹੁੰਦੀ ਹੈ ਤੇ ਮੈਨੂੰ ਉਹਨਾਂ ਦੇ ਕੱਪੜਿਆਂ 'ਚੋਂ ਬਹੁਤ ਵਧੀਆ ਲੱਗਦਾ ਕਿ ਜਦੋਂ ਉਹਨਾਂ ਦੀ ਮੈਂ ਖੁਸ਼ਬੂ ਲੈਂਦੀ ਹਾਂ ਨਾ, ਕਈ ਵਾਰੀ ਮੈਂ ਖੋਲ੍ਹ ਲੈਂਦੀ ਹਾਂ ਅਲਮਾਰੀ ਤੇ ਮੈਨੂੰ ਵਧੀਆ ਲੱਗਦੀ ਹੈ ਜੀ। ਸੋ ਮੈਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਰੱਖਦੀ ਕਿ ਕੱਪੜੇ ਨਹੀਂ ਰੱਖਣੇ। ਕੱਪੜੇ ਨਹੀਂ ਰੱਖਣੇ ਤਾਂ ਫਿਰ ਬਾਕੀ ਵੀ ਸਾਰੀਆਂ ਚੀਜ਼ਾਂ ਦਾਨ ਕਰ ਦਿਓ, ਘਰ ਵੀ ਦਾਨ ਕਰ ਦਿਓ, ਘਰ ਵੀ ਉਹਨਾਂ ਨੇ ਬਣਾਇਆ, ਪਿਆਰ ਨਾਲ ਬਣਾਇਆ। ਜੇ ਉਹਨਾਂ ਦਾ ਧਿਆਨ ਆਪਣੇ ਕੱਪੜਿਆਂ 'ਚ ਰਹਿ ਜੂਗਾ ਤੇ ਆਪਣੀਆਂ ਚੀਜ਼ਾਂ 'ਚ ਵੀ ਤਾਂ ਰਹਿ ਜੂਗਾ ਫਿਰ। ਇਹ ਸਭ ਬਕਵਾਸ ਗੱਲਾਂ ਨੇ ਜੀ, ਮੈਂ ਇਹਨਾਂ 'ਚ ਬਿਲਕੁਲ ਵਿਸ਼ਵਾਸ ਨਹੀਂ ਕਰਦੀ। ਸੋ ਮੈਂ ਸੰਭਾਲ ਕੇ ਰੱਖੂੰਗੀ। ਅਗਰ ਆਦੇਸ਼ ਨੇ ਪਾਉਣੇ ਹੋਣਗੇ ਤਾਂ ਜੀ ਸਦਕੇ ਪਾਵੇ, ਖੁਸ਼ੀ ਨਾਲ ਪਾਵੇ। ਉਹਨਾਂ ਦੇ ਭਰਾ ਭਤੀਜੇ ਪਾਉਣਾ ਚਾਹੁਣਗੇ, ਖੁਸ਼ੀ ਨਾਲ ਪਾਉਣ, ਕੋਈ ਚੱਕਰ ਨਹੀਂ, ਉਹਨਾਂ ਦੀਆਂ ਚੀਜ਼ਾਂ ਹੰਢਾਉਣ। ਪਰ ਮੈਂ ਇੱਦਾਂ ਨਹੀਂ ਹੈ ਕਿ ਉਹੀ ਕਿਸੇ ਨੂੰ ਵੀ ਫੜਾ ਕੇ ਮੈਂ ਦਾਨ ਕਰ ਦੂੰਗੀ, ਮੈਂ ਇਹ ਨਹੀਂ ਕਰ ਸਕਦੀ। ਤੇ ਲਓ ਜੀ, ਇਹ ਸੀ ਜੀ ਉਹਨਾਂ ਦੀ ਪੱਗ। ਚੀਜ਼ਾਂ ਰਹਿ ਗਈਆਂ, ਚੀਜ਼ਾਂ ਦੀ ਮਿਆਦ ਹੈ, ਬੰਦੇ ਦੀ ਕੋਈ ਮਿਆਦ ਨਹੀਂ ਹੈ। ਬਸ ਇਹਨਾਂ ਚੀਜ਼ਾਂ ਦੇ, ਇਹਨਾਂ ਯਾਦਾਂ ਦੇ ਸਹਾਰੇ ਆਪਾਂ ਟਾਈਮ ਕੱਢਦੇ ਰਹੀਦਾ। ਸਵੇਰੇ ਸ਼ਾਮ, ਸਵੇਰੇ ਗੁੱਡ ਮਾਰਨਿੰਗ ਤੇ ਰਾਤ ਨੂੰ ਗੁੱਡ ਨਾਈਟ ਕਹਿ ਕੇ ਸੌਂ ਜਾਂਦੇ ਹਾਂ ਜੀ। ਤੇ ਬਸ ਇਹ ਹੈ ਕਿ ਹੈਗੇ ਨੇ ਤੇ ਇੰਨਾ ਸੌਖਾ ਨਹੀਂ ਹੁੰਦਾ ਜੀ, ਇਹਨਾਂ ਚੀਜ਼ਾਂ 'ਚੋਂ ਨਿਕਲਣਾ ਕੋਈ ਇੰਨਾ ਸੌਖਾ ਨਹੀਂ ਹੁੰਦਾ। ਉਹ ਵਾਹਿਗੁਰੂ ਹਿੰਮਤ ਦੇਵੇ ਤਾਂ ਹੀ ਨਿਕਲ ਸਕਦੀ ਹਾਂ। ਸੋ ਤਾਕਤ ਦਿੱਤੀ ਹੈ ਵਾਹਿਗੁਰੂ ਨੇ, ਮਨਾਂ ਮੂੰਹੀਂ ਤਾਕਤ ਦਿੱਤੀ ਹੈ। ਧੰਨਵਾਦ ਕਰਦੀ ਹਾਂ ਮੈਂ ਉਹ ਪਰਮਾਤਮਾ ਦਾ ਕਿ ਜਿਹਨੇ ਮੈਨੂੰ ਇੰਨੀ ਹਿੰਮਤ, ਇੰਨੀ ਤਾਕਤ ਬਖਸ਼ੀ ਹੈ, ਐਡਾ ਵੱਡਾ ਦੁੱਖ ਪਾ ਕੇ ਮੈਨੂੰ ਉਹ ਦੁੱਖ ਦੇ ਵਿੱਚੋਂ ਕੱਢਿਆ ਵੀ ਹੈ। ਠੀਕ ਹੈ ਕਿ ਉਹ ਉਹਨਾਂ ਬਿਨਾਂ ਮੈਂ ਅਧੂਰੀ ਹਾਂ, ਅਧੂਰੀ ਵੀ ਨਹੀਂ ਹੈਗੀ, ਅਧੂਰੀ ਤੋਂ ਵੀ ਘੱਟ ਹੈ ਮੈਂ ਉਹਨਾਂ ਬਿਨਾਂ। ਤੇ ਪਰ ਫਿਰ ਜਿਉਣਾ ਤਾਂ ਹੈਗਾ ਹੀ ਹੈ। ਮੈਂ ਉਹਨਾਂ ਨੂੰ ਬਸ ਨਾਲ ਲੈ ਕੇ ਜੀ ਰਹੀ ਹਾਂ, ਨਾਲ ਲੈ ਕੇ ਤੁਰੀ ਫਿਰਦੀ ਹਾਂ। ਮੈਂ ਕੁਝ ਦੱਸ ਨਹੀਂ ਸਕਦੀ, ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਉਹਨਾਂ ਬਿਨਾਂ ਰਹਿਣਾ ਮੇਰੇ ਲਈ ਕਿੰਨਾ ਔਖਾ ਹੈ।
ਪਰ ਕੁਛ ਕਰ ਨਹੀਂ ਸਕਦੇ, ਮਜਬੂਰ ਹੈ ਨਾ ਆਪਾਂ ਹੁਣ। ਬਹੁਤ ਸਾਰੀਆਂ ਭੈਣਾਂ ਨੇ ਮੇਰੇ ਵਰਗੀਆਂ ਜਿਹੜੀਆਂ ਇਸ ਤਰ੍ਹਾਂ ਆਪਣੀ ਲਾਈਫ ਕੱਢ ਰਹੀਆਂ ਨੇ, ਹੈ ਨਾ। ਸੋ ਸਾਰਾ ਦਿਨ ਮੰਜੇ 'ਚ ਪੈ ਕੇ ਰੋ ਕੇ ਤਾਂ ਟਾਈਮ ਨਹੀਂ ਨਿਕਲਦਾ। ਬੱਚੇ ਵੀ ਪਾਲਣੇ ਆ, ਬੱਚਿਆਂ ਦੀਆਂ ਖੁਸ਼ੀਆਂ ਦੇਖਣੀਆਂ ਨੇ, ਉਹਨਾਂ ਦੀਆਂ ਖੁਸ਼ੀਆਂ ਕਰਨੀਆਂ ਨੇ। ਸੋ ਚੱਲ ਰਹੀ ਹੈ ਜੀ ਲਾਈਫ। ਸੋ ਇਹ ਸੀਗੀ ਆਦੇਸ਼ ਦੇ ਪਾਪਾ ਦੀ ਪੱਗ ਦੀ ਕਹਾਣੀ। ਇਹ ਆਮ ਪੱਗ ਨਹੀਂ ਹੈਗੀ, ਇਹ ਸਾਡੇ ਸਿਰ ਦਾ ਤਾਜ ਹੈ। ਇਹ ਤਾਜ ਦੀ ਆਨ ਸ਼ਾਨ ਬਾਨ ਅਸੀਂ ਬਣਾ ਕੇ ਰੱਖਾਂਗੇ, ਵਾਅਦਾ ਕਰਦੀ ਹਾਂ ਮੈਂ ਆਦੇਸ਼ ਦੇ ਪਾਪਾ ਨਾਲ। ਚਲੋ ਠੀਕ ਹੈ ਜੀ, ਇਹ ਇਮੋਸ਼ਨਲ ਜਿਹਾ ਵਲੌਗ ਸੀਗਾ ਥੋੜ੍ਹਾ ਜਿਹਾ, ਪਰ ਇਹ ਤੁਹਾਨੂੰ ਦੇਣਾ ਜ਼ਰੂਰੀ ਸੀ। ਕਈ ਵਾਰੀ ਇਹ ਪੱਗ ਦਿਖ ਜਾਂਦੀ ਹੈ, ਫਿਰ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ। ਤੇ ਲਓ ਜੀ, ਫਿਰ ਮਿਲਾਂਗੇ ਆਪਾਂ ਹੁਣ ਅਗਲੇ ਵਲੌਗ 'ਚ ਕੁਛ ਵਧੀਆ ਜਿਹਾ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।